ਤੁਹਾਡੇ ਕੋਲ ਬਾਦਸ਼ਾਹ, ਰਫਤਾਰ, ਨਿੰਜਾ, ਹੋਰ ਕਾਮੇਡੀਅਨਸ ਵੀ ਆਉਂਦੇ ਨੇ।
ਸੰਜੇ ਮਿਸ਼ਰਾ ਵਗੈਰਾ ਕਈ ਕਲਾਕਾਰ ਆ ਚੁੱਕੇ ਸਾਡੇ ਕੋਲ। ਇਹ ਪਿਆਰ ਹੀ ਉਹਨਾਂ ਦਾ ਜੀ, ਟੇਸਟ ਮੂੰਹ ਦੀ ਜ਼ਬਾਨ ਹੈ ਇੱਕ।
ਆਖਰ ਇਹਦਾ ਰਾਜ਼ ਕੀ ਹੈਗਾ ਇੰਨੀ ਭੀੜ ਦਾ?
ਰਾਜ ਭਾਜੀ, ਰਾਜ ਕੁਛ ਨਹੀਂ ਹੈ। ਕੋਈ ਵੀ ਚੀਜ਼ ਆਪਾਂ ਦਿਲ ਤੋਂ ਬਣਾਈਏ, ਉਹ ਨੈਚੁਰਲੀ ਰੱਬ ਹੀ ਉਸ 'ਚ ਬਰਕਤ ਦਿੰਦਾ ਹੈ।
ਜਦੋਂ ਸੈਲੀਬ੍ਰਿਟੀ ਆਉਂਦੇ, ਕੰਪਲੀਮੈਂਟ ਦਿੰਦੇ, ਕਿਸ ਤਰ੍ਹਾਂ ਦਾ ਫੀਲ ਹੁੰਦਾ? ਲੋਕਾਂ ਨੇ ਨਾਂ ਕਿਸ ਤਰ੍ਹਾਂ ਦਿੱਤਾ ਖਿੜਕੀ ਵਾਲਾ?
ਤੀ ਜਗ੍ਹਾ 'ਚ ਖਿੜਕੀ ਜਿੰਨੀ ਜਗ੍ਹਾ ਸੀ ਜਿੱਥੋਂ ਆਪਾਂ ਪਲੇਟਾਂ ਸਰਵ ਕਰਦੇ ਸੀ, ਤਾਂ ਖਿੜਕੀ ਵਾਲਾ ਨਾਂ ਪਿਆ ਜੀ।
ਕਹਿੰਦੇ ਕਿ ਥੋੜਾ ਪੈਸਾ ਆ ਜਾਵੇ ਜਾਂ ਫਿਰ ਇਦਾਂ ਦੀ ਦੁਕਾਨ ਆ ਜਾਵੇ, ਕਾਰੋਬਾਰ ਆ ਜਾਵੇ, ਕਹਿੰਦੇ ਫਿੱਕ ਪੈ ਜਾਂਦੇ ਕਦੇ ਕਦਾਰ।
ਨਹੀਂ, ਇੱਦਾਂ ਕੁਛ ਨਹੀਂ ਹੈ। ਭਰਾਵਾਂ 'ਚ ਪਿਆਰ ਹੋਣਾ ਚਾਹੀਦਾ, ਉਹ ਹੈ ਜੀ। ਸਾਡੀ ਹੁਣ ਵੀ ਜੁਆਇੰਟ ਫੈਮਿਲੀ, ਆਪਾਂ ਸਾਰੇ ਇਕੱਠੇ ਰਹਿੰਦੇ ਜੀ।
ਸਕੂਲ ਲਾਈਫ ਦੇ ਵਿੱਚ ਬੜਾ ਕਹਿਤਾ, ਤੁਸੀਂ ਕੀ ਕਰੋਗੇ, ਤੁਸੀਂ ਕੀ ਕਰੋਗੇ, ਛੋਲੇ ਭਟੂਰੇ ਹੀ ਵੇਚੋਗੇ, ਛੋਲੇ ਭਟੂਰੇ ਹੀ ਵੇਚੋਗੇ। ਆਜ ਵੇਚ ਵੇਚ ਕੇ उनसे ਬੜੇ ਬਣ ਗਏ ਭਾਜੀ ਆਪਾਂ। ਕਿ ਕੰਮ ਚਾਹੇ ਛੋਟਾ ਕਰੋ ਚਾਹੇ ਵੱਡਾ ਕਰੋ, ਕੰਮ ਕੰਮ ਹੀ ਹੁੰਦਾ ਹੈ। ਦੂਜਿਆਂ ਦੇ ਤਰਲੇ ਤੇ ਕਿਉਂ ਕਰਨਾ ਭਾਜੀ?
ਆਪਣੇ ਕੰਮ ਔਰ ਜੌਬ ਦੇ ਵਿੱਚ ਕੀ ਫਰਕ, ਕੀ ਡਿਫਰੈਂਸ ਲੱਗਿਆ ਤੁਹਾਨੂੰ?
ਭਾਜੀ, ਜ਼ਮੀਨ ਆਸਮਾਨ ਦਾ ਫਰਕ ਹੈ ਜੀ। ਮੈਂ ਵੀ ਜੋਬ ਟਰਾਈ ਕਰਕੇ ਦੇਖੀ, ਇਦਾਂ ਦੀ ਗੱਲ ਨਹੀਂ ਹੈ। ਮੈਂ ਘੱਟੋ ਘੱਟ 4-5 ਸਾਲ ਜੋਬ ਕਰਕੇ ਦੇਖੀ ਹੈ, ਪਰ ਜੋਬ ਤੇ ਇਤਨਾ ਬੈਨੀਫਿਟ ਨਹੀਂ ਹੈ ਜਿੰਨਾ ਆਪਣੇ ਕੰਮ ਤੇ ਹੈ।
ਹੈਲੋ ਦੋਸਤੋ, ਕਿਵੇਂ ਹੋ ਸਾਰੇ? ਠੀਕ ਹੋ? ਤੇ ਅੱਜ foodie jay ਪਹੁੰਚਿਆ ਹੈ ਚੰਡੀਗੜ੍ਹ ਦੇ ਅਲਾਂਟੇ ਮਾਲ ਦੇ ਕੋਲ, ਔਰ ਅਲਾਂਟੇ ਮਾਲ ਦੇ ਕੋਲ ਇੱਕ, ਅਗਰ ਤੁਸੀਂ ਛੋਲੇ ਭਟੂਰੇ ਖਾਂਦੇ ਹੋ ਤਾਂ ਤੁਹਾਡੇ ਲਈ ਹੌਟਸਪੌਟ ਹੈਗਾ ਖਿੜਕੀ ਵਾਲਾ। ਔਰ ਇਹ ਨਾਂ ਇਹਨਾਂ ਨੇ ਆਪ ਨਹੀਂ ਰੱਖਿਆ, ਇਹ ਨਾਂ ਲੋਕਾਂ ਨੇ ਇਹਨਾਂ ਦਾ ਰੱਖਿਆ, ਔਰ ਇਹਨਾਂ ਨੂੰ 40 ਸਾਲ ਹੋ ਚੁੱਕੇ ਨੇ। ਹਾਲਾਂਕਿ ਇੱਧਰ ਇਹਨਾਂ ਨੂੰ 5 ਸਾਲ ਹੋਏ ਨੇ। ਪਹਿਲਾਂ ਅਲਾਂਟੇ ਮਾਲ ਦੀ ਜਿਹੜੀ ਮੇਨ ਰੋਡ ਆ, ਪਹਿਲਾਂ ਉੱਧਰ ਖੜੇ ਹੁੰਦੇ ਸੀ। ਤੇ ਕੀ ਕੁਝ ਖਾਸ ਹੈਗਾ, ਲੋਕੀ 40 ਸਾਲਾਂ ਤੋਂ ਇੱਧਰ ਆ ਰਹੇ ਆ। ਹੁਣ ਵੀ ਦੇਖ ਸਕਦੇ ਹੋ ਵੱਡੇ ਪੱਧਰ ਤੇ ਭੀੜ ਲੱਗੀ ਹੋਈ ਹੈ ਸਵੇਰ ਤੋਂ ਹੀ। ਜਦੋਂ ਖਿੜਕੀ ਖੁੱਲਦੀ ਹੈ, ਹਾਲਾਂਕਿ ਇਹ ਦੁਕਾਨ ਖੁੱਲਦੀ ਹੈ, ਤਾਂ ਸਵੇਰ ਤੋਂ ਹੀ ਰੌਣਕਾਂ ਲੱਗਣੀਆਂ ਜਿਹੜੀਆਂ ਨੇ ਸ਼ੁਰੂ ਹੋ ਜਾਂਦੀਆਂ ਨੇ, ਔਰ ਇਹ ਰੌਣਕਾਂ ਸ਼ਾਮ ਤੱਕ ਲੱਗਦੀਆਂ ਨੇ। ਆਖਰ ਕੀ ਕਹਾਣੀ ਹੈ, ਕਿੱਥੋਂ ਸ਼ੁਰੂਆਤ ਹੋਈ, ਕਿੱਥੋਂ ਨਾਂ ਪਿਆ, ਔਰ 40 ਸਾਲ ਪਹਿਲਾਂ ਦੀ ਕੀ ਕਹਾਣੀ ਹੈ? ਕਿਉਂਕਿ ਹੁਣ ਤਾਂ ਤਿੰਨ ਬ੍ਰਦਰ ਚਲਾ ਰਹੇ ਨੇ, ਔਰ ਇਹ ਦੱਸਦੇ ਨੇ ਕਿ ਇਹਨਾਂ ਦੇ ਫਾਦਰ ਨੇ ਸ਼ੁਰੂ ਕੀਤਾ ਸੀ, ਔਰ ਜਦੋਂ ਇਹਨਾਂ ਨੂੰ ਜਗ੍ਹਾ ਮਿਲੀ ਤਾਂ ਜਗ੍ਹਾ ਸਿਰਫ ਇੰਨੀ ਕੁ ਮਿਲੀ ਕਿ ਉੱਧਰ ਇੱਕ ਖਿੜਕੀ ਸੀਗੀ।
ਤਾਂ ਖਿੜਕੀ ਦੇਖ ਕੇ ਲੋਕਾਂ ਨੇ ਨਾਂ ਰੱਖਤਾ ਖਿੜਕੀ ਵਾਲਾ, ਤੇ ਇਹੀ ਦੁਕਾਨ ਦਾ ਨਾਂ ਇਹਨਾਂ ਨੇ ਰੱਖਿਆ। ਹੁਣ ਇੱਥੇ 5 ਸਾਲ ਹੋ ਚੁੱਕੇ ਨੇ, ਹਾਲਾਂਕਿ ਦੂਜੀ ਜਗ੍ਹਾ 35 ਸਾਲ ਹੋ ਗਏ ਸੀ ਅਲਾਂਟੇ ਮਾਲ ਦੀ ਮੇਨ ਰੋਡ ਤੇ। ਹੁਣ ਅਲਾਂਟੇ ਮਾਲ ਦੇ ਨਾਲ ਵਾਲੀ ਬਿਲਕੁਲ ਮਾਰਕੀਟ ਦੇ ਵਿੱਚ ਨੇ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਆਖਰ ਕਹਾਣੀ ਕੀ ਹੈਗੀ ਆ, ਲੋਕ ਇੰਨਾ ਕਿਉਂ ਪਿਆਰ ਕਰਦੇ ਨੇ, ਕੀ ਕੁਝ ਖਾਸ ਹੈਗਾ, ਆਓ ਜਾਣਦੇ ਹਾਂ। ਤੇ ਸੰਜੂ ਸ਼ਰਮਾ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਆਖਰ ਸ਼ੁਰੂਆਤ ਕਿਸ ਤਰ੍ਹਾਂ ਦੇ ਨਾਲ ਹੋਈ, ਉਹ ਲੋਕਾਂ ਨੇ ਨਾਂ ਦਿੱਤਾ ਖਿੜਕੀ ਵਾਲਾ। ਔਰ ਇੱਥੇ ਜਿਹੜੇ ਨੇ ਵੱਡੇ ਤੋਂ ਵੱਡੇ ਸੈਲੀਬ੍ਰਿਟੀ, ਬਾਦਸ਼ਾਹ, ਰਫਤਾਰ, ਨਿੰਜਾ ਔਰ ਹੋਰ ਵੀ ਜਿਹੜੇ ਸਿੰਗਰਸ ਨੇ ਔਰ ਕਮੇਡੀਅਨ ਨੇ, ਉਹ ਇੱਥੇ ਆਉਂਦੇ ਨੇ। ਆਖਰ ਇੰਨਾ ਪਿਆਰ ਕਿਸ ਤਰ੍ਹਾਂ ਇਹਨਾਂ ਨੂੰ ਮਿਲਦਾ, ਕੀ ਖਾਸ ਹੈਗਾ, ਜਾਣ ਲੈਂਦੇ ਹਾਂ ਇਹਨਾਂ ਤੋਂ। ਹਾਂ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, 40 ਸਾਲਾਂ ਤੋਂ ਤੁਸੀਂ ਕੰਮ ਸ਼ੁਰੂ ਕੀਤਾ, ਕਹਾਣੀ ਕੀ ਹੈ? ਔਰ ਸਭ ਤੋਂ ਪਹਿਲਾਂ ਚਨੇ
45 ਹੋ ਗਏ ਹੁਣ ਤਾਂ।
ਅੱਛਾ, ਹੁਣ 45 ਸਾਲ ਹੋ ਗਏ।
40 ਸਾਲ ਤਾਂ ਉੱਥੇ ਮੇਨ ਰੋਡ ਤੇ ਹੋ ਗਏ ਸੀ ਜੀ, 5 ਸਾਲ ਇੱਥੇ ਹੋ ਗਏ ਆਏ ਹੋਏ।
ਅੱਛਾ, 40 ਪਲੱਸ 5 ਹੋ ਗਏ ਹੁਣ।
45 ਹੋ ਗਏ।
ਤੇ ਕਿੱਦਾਂ ਸ਼ੁਰੂਆਤ ਹੋਈ? ਤੁਹਾਡੇ ਫਾਦਰ ਸਾਹਿਬ ਨੇ ਕਿੱਦਾਂ ਸ਼ੁਰੂਆਤ ਕੀਤੀ? ਕਿੱਥੇ ਦੇ ਰਹਿਣ ਵਾਲੇ ਸੀਗੇ? ਲੋਕਲ ਹੀ ਸੀਗੇ ਜਾਂ ਬਾਹਰੋਂ ਆਏ ਸੀਗੇ?
ਬਾਹਰੋਂ ਆਏ ਸੀ ਜੀ।
ਕਿਹੜੀ ਜਗ੍ਹਾ ਤੋਂ ਆਏ?
ਸਾਡੇ ਫਾਦਰ ਸਾਹਿਬ ਯੂਪੀ ਦੇ ਸੀ। ਮੇਰੀ ਪੈਦਾਇਸ਼ ਚੰਡੀਗੜ੍ਹ ਦੀ ਹੈ, ਫਾਦਰ ਸਾਹਿਬ ਯੂਪੀ ਤੋਂ ਆਏ ਸੀ।
ਅੱਛਾ।
ਉਹ ਛੋਟੇ ਤੋਂ ਹੀ, ਛੋਟੀ ਉਮਰ ਤੋਂ ਹੀ ਆ ਗਏ ਸੀ, ਮੇਰੇ ਖਿਆਲ 10-12 ਸਾਲ ਦੀ ਉਮਰ ਸੀ। ਇਹ ਚਾਰ ਪੰਜ ਭਰਾ ਸੀ, ਇਹ ਚਾਚਾ ਤਾਏ ਦੇ ਮੇਰੇ, ਇਹ ਸਾਰੇ ਇਕੱਠੇ ਆਏ ਸੀ ਉੱਥੋਂ।
ਅੱਛਾ, ਫਿਰ ਕੰਮ ਕਿੰਨੇ ਕਿੰਨੇ ਸ਼ੁਰੂ ਕੀਤਾ? ਤੁਹਾਡੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ?
ਫਾਦਰ ਸਾਹਿਬ ਨੇ ਅੱਡ ਕੀਤਾ, ਬਾਕੀ ਚਾਚੇ ਤਾਏ ਨੇ ਅੱਡ ਕੀਤਾ ਜੀ। ਹਰ ਕਿਸੇ ਦਾ ਲੱਕ ਹੁੰਦਾ ਜੀ, ਥੋੜਾ ਸਟਰਗਲ ਲੱਗਿਆ ਪਰ ਮਿਹਨਤ ਰੰਗ ਲਾਈ ਹੈ।
ਤੁਹਾਡੇ ਕੋਲ ਬਾਦਸ਼ਾਹ, ਰਫਤਾਰ, ਨਿੰਜਾ, ਹੋਰ ਕਾਮੇਡੀਅਨਸ ਵੀ ਆਉਂਦੇ ਨੇ।
ਸੰਜੇ ਮਿਸ਼ਰਾ ਵਗੈਰਾ ਕਈ ਕਲਾਕਾਰ ਆ ਚੁੱਕੇ ਸਾਡੇ ਕੋਲ। ਇਹ ਪਿਆਰ ਹੀ ਉਹਨਾਂ ਦਾ, ਟੇਸਟ, ਮੂੰਹ ਦੀ ਜ਼ਬਾਨ ਹੈ ਇੱਕ ਜਿਹੜਾ।
ਕੀ ਕਹਿ ਕੇ ਜਾਂਦੇ ਆ ਖਾਣ ਤੋਂ ਬਾਅਦ? ਕੁਝ ਤਾਰੀਫ ਵੀ ਕਹੂੰ, ਕੰਪਲੀਮੈਂਟ ਦੇ ਕੇ?
ਬਿਲਕੁਲ ਜੀ, ਬਿਲਕੁਲ, ਦੁਆਵਾਂ ਦੇ ਕੇ ਜਾਂਦੇ ਜੀ।
ਕੀ ਕੁਝ ਕਹਿ ਕੇ ਜਾਂਦੇ, ਕੁਝ ਯਾਦ ਹੈਗੀਆਂ? ਕਿਉਂਕਿ ਇੱਕ ਦੋ ਗੱਲਾਂ ਯਾਦ ਰਹਿ ਜਾਂਦੀਆਂ ਜਿਹੜੇ ਕਸਟਮਰ ਕਹਿ ਕੇ ਜਾਂਦੇ ਹਲੇ ਤੱਕ।
ਬਸ ਯਾਦ ਤਾਂ ਇੱਦਾਂ ਹੀ ਹੈ, ਯਾਦ ਤਾਂ ਘੱਟ ਹੀ ਹੈ ਆਪਣੀ।
ਕੰਮ 'ਚ ਜ਼ਿਆਦਾ ਜ਼ੋਰ ਰਹਿੰਦਾ, ਕਿਉਂਕਿ ਮੈਂ ਦੇਖ ਰਿਹਾ ਸੀ ਭਟੂਰੇ, ਸਪੀਡ ਪੂਰੀ ਆ ਤੁਹਾਡੀ ਭਟੂਰੇ ਬਣਾਉਣ ਦੀ।
ਦੇਖੋ, ਇੱਕ ਲਗਨ ਹੁੰਦੀ ਨਾ ਬੰਦੇ ਦੀ, ਮੇਰੀ ਲਗਨ ਸੀ, ਮੇਰਾ ਲਕਸ਼ ਸੀ, ਮੈਂ ਭਟੂਰੇ ਕੱਢਣੇ ਆ ਤਾਂ ਮੈਂ ਕੱਢਣੇ ਹੋ ਸਾਰੇ।
ਹੁਣ ਫਾਦਰ ਤੋਂ ਬਾਅਦ ਤੁਸੀਂ ਹੋ, ਹੋਰ ਕੌਣ ਕੌਣ ਆ ਤੁਹਾਡੇ ਨਾਲ?
ਬ੍ਰਦਰ ਹੈ ਨਾਲ ਜੀ ਇੱਥੇ ਹੀ।
ਰੀਅਲ ਬ੍ਰਦਰ ਹੋ?
ਹਾਂਜੀ, ਰੀਅਲ ਬ੍ਰਦਰ।
ਕਿੰਨੇ ਬ੍ਰਦਰ ਹੋ ਇੱਧਰ?
ਅਸੀਂ ਤਿੰਨ ਬ੍ਰਦਰ ਹਾਂ।
ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ 6 ਵਜੇ ਤੱਕ ਕੰਮ ਹੈ ਜੀ, ਉਸ ਤੋਂ ਬਾਅਦ ਵਿਹਲੇ।
ਬ੍ਰਦਰ ਦਾ ਕੋਈ ਮੁੰਡਾ ਵਗੈਰਾ ਵੀ ਅੱਗੇ ਆ ਰਿਹਾ ਕੁਝ?
ਸਭ ਤੋਂ ਵੱਡੇ ਦਾ ਬ੍ਰਦਰ ਦਾ ਮੁੰਡਾ ਇੱਕ ਅੰਦਰ ਲੱਗਿਆ ਹੈ, ਭਤੀਜਾ ਆਪਣਾ।
ਅੱਛਾ।
ਹਾਂ, ਉਹ ਨਾਲ ਹੀ ਹੈ ਜੀ, ਤੀਜੀ ਪੀੜ੍ਹੀ ਆ ਗਈ ਹੁਣ।
ਅੱਛਾ।
ਹਾਂਜੀ।
ਤੀਜੀ ਪੀੜ੍ਹੀ ਵੀ ਹੁਣ ਸੈਟੀਸਫਾਈ ਨੇ ਕੰਮ ਕਰਕੇ? ਕਿਉਂਕਿ ਅੱਜ ਕੱਲ ਪੜ੍ਹੇ ਲਿਖੇ ਨੌਜਵਾਨ ਸੋਚਦੇ ਵਾਈਟ ਕਾਲਰ ਜੋਬ ਹੋਵੇ, ਆਫਿਸ ਦੀ ਜੋਬ ਹੋਵੇ, ਪੈਸੇ, ਤਨਖਾਹ ਠੀਕ।
ਅੱਜ ਕੱਲ ਦੀ ਪੀੜ੍ਹੀ ਦਾ ਤਾਂ ਇਹੀ ਚਾਹੁੰਦੀ ਹੈ ਕਿ ਪੜ੍ਹੇ ਲਿਖੇ ਹੋਏ ਹੱਥ ਮੈਲੇ ਨਾ ਹੋਏ, ਟਿਪ ਟੌਪ ਬਣ ਕੇ ਜਾਈਏ, ਟਿਪ ਟੌਪ ਬਣ ਕੇ ਆਈਏ। ਲੇਕਿਨ ਥੋੜਾ ਬਹੁਤ ਸਟਰਗਲ ਤਾਂ ਕਰਨਾ ਪਏਗਾ ਜੇ ਟਿਪ ਟੌਪ ਰਹਿਣਾ ਹੈ ਤਾਂ।
ਤੇ ਹੁਣ ਸੈਟੀਸਫਾਈ ਨੇ ਇਹ?
ਬਿਲਕੁਲ ਜੀ, ਬਿਲਕੁਲ ਸੈਟੀਸਫਾਈ ਨੇ।
ਹੋਰ ਕੋਈ ਕਹਾਣੀ ਹੈਗੀ ਹੈ, ਕੋਈ ਇਦਾਂ ਦਾ ਕਿੱਸਾ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੋ ਸਾਡੇ ਨਾਲ, ਪਿਛਲੇ 40 45 ਸਾਲ ਦੇ ਵਿੱਚ ਕੁਝ ਇਦਾਂ ਦੀ ਯਾਦ ਤੁਹਾਡੀ ਹੋਵੇ?
ਯਾਦ ਹੈ, ਕਿੱਸੇ ਦਾ ਬਹੁਤ ਹੈ, ਬਸ ਗੱਲ ਉਹੀ ਯਾਦ ਦੱਸਦੀ ਹੈ ਜੀ। ਯਾਦ ਟਾਈਮ ਤੇ ਕੋਈ ਗੱਲ ਯਾਦ ਆਉਂਦੀ ਹੈ। ਹੁਣ ਤੁਸੀਂ ਅੱਗੇ ਪਿੱਛੇ ਹੋਗੇ ਤਾਂ ਇੱਕੋ ਗੱਲ ਯਾਦ ਆ ਜਾਏਗੀ ਕਿ ਉਹ ਵੀ ਗੱਲ ਹੋਈ ਸੀ।
ਕੋਈ ਵੀ ਕਿੱਸਾ ਸੁਣਾ ਦਿਓ ਕੋਈ ਵੀ।
ਫਿਲਹਾਲ ਕੋਈ ਵੀ ਯਾਦ ਨਹੀਂ ਹੈ।
ਜਦੋਂ ਤੁਸੀਂ ਆਪਣੇ ਫਾਦਰ ਸਾਹਿਬ ਨਾਲ ਆਉਂਦੇ ਸੀਗੇ।
ਮੈਨੂੰ ਤਾਂ ਘੱਟੋ ਘੱਟ 25 ਸਾਲ ਹੋ ਗਏ ਸੰਭਾਲਦੇ ਹੋਏ। ਇਸ ਤੋਂ ਪਹਿਲਾਂ ਮੇਰੇ ਤੋਂ ਵੱਡਾ ਬ੍ਰਦਰ ਸੀ, ਉਹਨਾਂ ਨੇ ਸੰਭਾਲਿਆ ਸੀ। 2017 ਚ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਫਿਰ ਸਭ ਕੁਝ ਮੈਂ ਹੀ ਸੰਭਾਲ ਰਿਹਾ।
ਤੇ ਲੋਕਾਂ ਨੇ ਨਾਂ ਕਿਸ ਤਰ੍ਹਾਂ ਦਿੱਤਾ ਖਿੜਕੀ ਵਾਲਾ, ਔਰ ਸ਼ੁਰੂਆਤ ਕਿੱਥੋਂ ਹੋਈ ਹੈ? ਯੂਪੀ ਤੋਂ ਆਏ ਔਰ ਛੋਲੇ ਭਟੂਰੇ ਦਾ ਹੀ ਕੰਮ ਕਿਉਂ ਕੀਤਾ?
ਉਸ ਟਾਈਮ ਇੰਨਾ ਕਰੇਜ ਵੀ ਨਹੀਂ ਸੀ ਛੋਲੇ ਭਟੂਰਿਆਂ ਦਾ। 77 78 ਦੀ ਗੱਲ ਹੈ ਜੀ। ਲੋਕਾਂ ਨੂੰ ਮੇਰੇ ਖਿਆਲ ਮੁਸ਼ਕਿਲ ਨਾਲ ਪਤਾ ਹੋਣਾ ਕਿ ਚੰਡੀਗੜ੍ਹ 'ਚ ਛੋਲੇ ਭਟੂਰੇ ਵੀ ਹੁੰਦੇ ਹੈ ਕੋਈ ਕਿ ਨਹੀਂ ਹੁੰਦੇ ਹੈ। ਤੇ ਬਸ ਹੌਲੇ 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 ਇੱਕ ਵਾਰ ਪਹਿਲੇ ਦਿਨ ਦੀ ਸੇਲ ਸੀ ਸਾਡੀ, ਬਹੁਤ ਘੱਟ ਸੇਲ ਸੀ, ਮਤਲਬ ਇੱਕਾ ਦੁੱਕਾ ਕਸਟਮਰ ਸੀ। ਇੰਡਸਟਰੀ ਏਰੀਆ ਕਸਟਮਰ ਹੀ ਨਹੀਂ ਆਉਂਦਾ ਸੀ ਜੀ, ਕਸਟਮਰ ਬੰਦਾ ਹੀ ਨਹੀਂ ਸੀ ਜੀ ਸ਼ਹਿਰ 'ਚ ਕੋਈ। ਤੇ ਹੌਲੇ ਹੌਲੇ ਚੱਲ ਵੇਟ ਕਰਦੇ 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 ਰੱਬ ਦੀ ਦਇਆ ਨਾਲ ਜੰਗਲ 'ਚ ਵੀ ਖੜ੍ਹ ਜਾਈਏ ਤਾਂ ਕਹਿੰਦੇ ਰੱਬ ਤੋਂ ਡਰ ਕੇ ਕਹਿਣਾ ਚਾਹੀਦਾ ਔਰ ਰਹਿਣਾ ਵੀ ਚਾਹੀਦਾ। ਜੰਗਲ 'ਚ ਖੜ੍ਹ ਜਾਈਏ ਤਾਂ ਉੱਥੇ ਵੀ ਰੱਬ ਦੀ ਮਿਹਰ ਰਹੇਗੀ।
ਤੇ ਖਿੜਕੀ ਵਾਲਾ ਨਾਂ ਕਿੱਦਾਂ ਪਿਆ?
ਖਿੜਕੀ ਵਾਲਾ ਇੱਦਾਂ ਹੈ, ਸਾਡੀ ਨਾ ਪਹਿਲਾਂ ਮੇਨ ਰੋਡ 'ਤੇ ਆਪਾਂ ਰੇਹੜੀ ਲਾਇਆ ਕਰਦੇ ਸੀ ਅਤੇ ਸਾਡੇ ਨਾਲ ਹੀ ਇੱਕ ਪਲੋਟ ਸੀ, 111 ਨੰਬਰ ਪਲੋਟ। ਉਹਦੇ ਮਾਲਿਕ ਦੇਖਿਆ ਕਰਦੇ ਸੀ ਵੀ ਸਟਰਗਲ ਕਰਦੇ ਆ ਬੰਦੇ। ਉਹਨਾਂ ਨੇ ਜਗ੍ਹਾ ਦੇ ਦਿੱਤੀ ਅੰਦਰ ਸਾਨੂੰ, ਜਗ੍ਹਾ ਦਿੱਤੀ। ਜਗ੍ਹਾ 'ਚ ਖਿੜਕੀ ਜਿੰਨੀ ਜਗ੍ਹਾ ਸੀ ਜਿੱਥੋਂ ਆਪਾਂ ਪਲੇਟਾਂ ਸਰਵ ਕਰਦੇ ਸੀ। ਤਾਂ ਖਿੜਕੀ ਵਾਲਾ ਨਾਂ ਪਿਆ ਜੀ।
ਉਧਰ ਕਿੰਨਾ ਪਿਆਰ ਮਿਲਾ ਔਰ ਉਧਰੋਂ ਇੱਧਰ ਕਿੱਦਾਂ ਕਿੱਦਾਂ ਆਣਾ ਹੋਇਆ?
ਉੱਥੇ ਤਾਂ ਬਹੁਤ ਪਿਆਰ ਸੀ ਜੀ। ਪਿਆਰ ਤਾਂ ਇੱਥੇ ਵੀ ਬਹੁਤ ਹੈ, ਲੇਕਿਨ ਚਲੋ ਪਿਆਰ ਹੀ ਹੋਣਾ ਚਾਹੀਦਾ ਜੀ।
ਪਰ ਉਧਰ ਦੀ ਗੱਲ ਕੀਤੀ ਜਾਵੇ ਤਾਂ ਉਧਰ ਕਹਿ ਰਹੇ ਕਿ ਕਤਾਰਾਂ ਬਹੁਤ ਲੰਬੀਆਂ ਲੱਗਦੀਆਂ ਗੱਡੀਆਂ ਦੀ ਵੀ, ਲੋਕਾਂ ਦੀ ਵੀ ਵੇਟਿੰਗ ਬਹੁਤ ਤਕੜੀ ਸੀਗੀ ਉੱਧਰ।
ਇੱਥੇ ਭਾਜੀ, ਇੱਥੇ ਸਪੈਸ਼ਲ ਆਉਂਦਾ ਹੈ। ਉੱਥੇ ਬੰਦਾ ਕਸਟਮਰ ਰਸ਼ ਦੇਖ ਕੇ ਰੁਕ ਜਾਂਦਾ ਸੀ ਕਿ ਲੰਗਰ ਹੀ ਵੰਡ ਰਿਹਾ ਇੱਥੇ, ਕਿ ਹੁਣ ਇੱਥੇ ਸਪੈਸ਼ਲ ਆਉਂਦਾ, ਗੱਲ ਨਹੀਂ ਹੈ ਬਸ।
ਇਸ ਸਵਾਦ ਦੇ ਵਿੱਚ ਰਾਜ਼ ਕੀ ਹੈ ਆਖਰ ਇੰਨੇ ਲੋਕੀ ਪਿਆਰ ਕਰਦੇ ਆ? ਹੁਣ ਵੀ ਦੇਖੋ ਕਿੰਨੀ ਭੀੜ ਲੱਗੀ ਹੋਈ ਆ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਭੀੜ ਦੇ ਸ਼ੋਟ ਵੀ ਵਿੱਚੋਂ ਵਿੱਚ ਦਿਖਾ ਦੇਣ, ਕਿਉਂਕਿ ਭੀੜ ਇੰਨੀ ਲੱਗੀ ਹੋਈ ਹੈ ਔਰ ਕੁਛ ਨਾ ਕੁਛ ਖਾਸ ਚੀਜ਼ ਹੋਣੀ ਹੈ। ਹੁਣ ਆਖਰ ਇਹਦਾ ਰਾਜ਼ ਕੀ ਹੈਗਾ ਇੰਨੀ ਭੀੜ ਦਾ?
ਰਾਜ ਭਾਜੀ, ਰਾਜ ਕੁਛ ਨਹੀਂ ਹੈ। ਕੋਈ ਵੀ ਚੀਜ਼ ਆਪਾਂ ਦਿਲ ਤੋਂ ਬਣਾਈਏ, ਉਹ ਨੈਚੁਰਲੀ ਰੱਬ ਹੀ ਉਸ 'ਚ ਬਰਕਤ ਦਿੰਦਾ ਹੈ। ਇਹੀ ਆਪਣੀ ਨੀਤੀ ਹੈ ਜੀ, ਕੋਈ ਵੀ ਚੀਜ਼ ਖਿਲਾਓ ਤਾਂ ਕਿਸੇ ਨੂੰ ਤਾਂ ਦਿਲ ਤੋਂ ਖਿਲਾਈਏ।
ਅੱਛਾ, ਤੇ ਕਿੰਨੇ ਵਜੇ ਸ਼ੁਰੂ ਹੁੰਨੇ ਹੋ ਸਵੇਰੇ? ਕੰਮ ਕਿੰਨੇ ਵਜੇ ਸ਼ੁਰੂ ਹੋ ਜਾਂਦਾ, ਕਿੰਨੇ ਵਜੇ ਤੱਕ ਰਹਿੰਦਾ?
ਸਵੇਰੇ 9 ਵਜੇ ਸ਼ੁਰੂ ਕਰ ਦਿੰਦੇ ਜੀ, 6 ਵਜੇ ਤੱਕ, ਸ਼ਾਮੀ 6 ਵਜੇ ਤੱਕ, 7 ਡੇ।
ਅੱਛਾ, 24/7, 6 ਤੋਂ 6?
ਹਾਂਜੀ।
ਫਿਰ ਸਵੇਰੇ ਕੌਣ ਸਾਂਭਦਾ?
9 ਤੋਂ 6।
ਅੱਛਾ, 9 ਤੋਂ 6।
9 ਤੋਂ 6।
ਸਵੇਰੇ ਫਿਰ ਕੌਣ ਆਂਦਾ?
ਸਵੇਰੇ ਬ੍ਰਦਰ ਆਂਦਾ ਛੋਟਾ।
ਬਾਰੀਆਂ ਵੰਡੀਆਂ ਹੋਈਆਂ।
ਬਿਲਕੁਲ ਜੀ ਬਿਲਕੁਲ। ਸਭ ਤੋਂ ਵੱਡੇ ਦੀ ਹੈ, ਉਹ ਬਣਾ ਕੇ ਫ੍ਰੀ ਹੈ। ਉਹਨੇ ਬਣਾਉਣਾ ਸਵੇਰੇ 4 ਵਜੇ ਉੱਠ ਕੇ ਬਣਾਉਣ ਦੀ ਤਿਆਰੀ ਕਰਦਾ, 8 ਵਜੇ ਤੱਕ ਬਣਾ ਕੇ ਆਪਣਾ ਫ੍ਰੀ ਹੈ ਉਹ।
ਪਿਆਰ ਪੂਰਾ ਭਰਾਵਾਂ ਦੇ ਵਿੱਚ, ਕਿਉਂਕਿ ਕਹਿੰਦੇ ਕਿ ਥੋੜਾ ਪੈਸਾ ਆ ਜਾਵੇ ਜਾਂ ਫਿਰ ਇਦਾਂ ਦੀ ਦੁਕਾਨ ਆ ਜਾਵੇ, ਕਾਰੋਬਾਰ ਆ ਜਾਵੇ, ਕਹਿੰਦੇ ਫਿੱਕ ਪੈ ਜਾਂਦੀ ਹੈ ਕਦੇ ਕਦਾਰ।
ਨਹੀਂ, ਇੱਦਾਂ ਕੁਛ ਨਹੀਂ ਹੈ, ਭਰਾਵਾਂ 'ਚ ਪਿਆਰ ਹੋਣਾ ਚਾਹੀਦਾ। ਉਹ ਹੈ ਜੀ ਸਾਡੀ ਹੁਣ ਵੀ ਜੁਆਇੰਟ ਫੈਮਿਲੀ, ਆਪਾਂ ਸਾਰੇ ਇਕੱਠੇ ਰਹਿੰਦੇ ਜੀ।
ਅੱਛਾ, ਤੇ ਹੁਣ ਕੀ ਕੀ ਚੀਜ਼ ਸਰਵ ਕਰਦੇ ਹੋ ਤੁਸੀਂ ਔਰ ਸਭ ਤੋਂ ਜ਼ਿਆਦਾ ਡਿਮਾਂਡ ਕਿਸ ਚੀਜ਼ ਦੀ ਹੈਗੀ ਹੈ?
ਸਾਡੇ ਕੋਲ ਤਾਂ ਦੋਨੋਂ ਆਈਟਮਾਂ ਵਧੀਆ ਜੀ। ਹੁਣ ਆਪਾਂ ਇੱਥੇ ਆ ਕੇ ਨਵੀਂ ਆਈਟਮ ਲੱਸੀ ਐਡ ਕੀਤੀ ਸੀ, ਪਰ ਉਹ ਵੀ ਬਹੁਤ ਅੱਛਾ ਰਿਸਪੌਂਸ ਮਿਲਿਆ ਉਹਦਾ ਵੀ ਜੀ।
ਲੱਸੀ ਦਾ ਵੀ? ਕਿਹੜੀ, ਕੁੱਲੜ ਵਾਲੀ ਲੱਸੀ ਦੇ?
ਕੁੱਲੜ ਵਾਲੀ ਸਪੈਸ਼ਲ ਲੱਸੀ।
ਅੱਛਾ।
ਟਰਾਈ ਸਿਟੀ 'ਚ ਲੋਕੀ ਕਹਿੰਦੇ ਜੀ ਬੈਸਟ ਹੈ, ਬਾਕੀ ਪੀ ਕੇ ਹੀ ਦੱਸੋਗੇ।
ਕੋਈ ਨਹੀਂ, ਹਰ ਇੱਕ ਚੀਜ਼ ਦਿਖਾਵਾਂਗੇ ਵੀ, ਖਾ ਕੇ ਟੇਸਟ ਵੀ ਕਰਾਵਾਂਗੇ, ਦਿਖਾਵਾਂਗੇ ਤੁਹਾਨੂੰ ਟੇਸਟ ਕਰਕੇ ਕਿ ਕਿਸ ਤਰ੍ਹਾਂ ਦਾ ਹੈਗਾ। ਹੁਣ ਇਹਨਾਂ ਦੀ ਤੀਜੀ ਪੀੜ੍ਹੀ, ਯਾਨੀ ਇਹਨਾਂ ਦੇ ਭਰਾ ਦੇ ਮੁੰਡੇ ਨਾਲ ਗੱਲ ਕਰਦੇ ਹਾਂ, ਕਿਉਂਕਿ ਅੱਜ ਕੱਲ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਔਰ ਇਹ ਚਾਹੁੰਦੇ ਨੇ ਕਿ ਵਾਈਟ ਕਾਲਰ ਜੋਬ ਹੋਵੇ, ਪੈਸੇ ਸਾਰੇ ਕਮਾਉਣਾ ਚਾਹੁੰਦੇ ਆ, ਲਗਜ਼ਰੀ ਸਾਰੇ ਚਾਹੁੰਦੇ ਆ, ਪਰ ਮਿਹਨਤ ਬਹੁਤ ਘੱਟ ਲੋਕੀ ਜਿਹੜਾ ਕਰਨਾ ਚਾਹੁੰਦੇ ਆ। ਤੇ ਭਾਜੀ, ਕਿੱਦਾਂ ਹੋ?
बड़ी बढ़िया भाजी।
ਕੰਮ ਕਾਰ?
बस फर्स्ट क्लास चल रहा है, आपके सामने ही है भाजी।
ਤੁਸੀਂ ਤੀਜੀ ਪੀੜ੍ਹੀ ਹੋ।
हाँ जी, हाँ जी।
ਅੱਜ ਕੱਲ ਨੌਜਵਾਨ ਜਿਹੜੇ ਨੇ ਕਹਿੰਦੇ ਕਿ ਸ਼ਾਰਟਕਟ ਮਿਲ ਜਾਵੇ, ਪੈਸਾ ਵੀ ਹੋਵੇ, ਗੱਡੀਆਂ ਵੀ ਹੋਵੇ ਥੱਲੇ, ਲਗਜ਼ਰੀ ਲਾਈਫ ਹੋਵੇ, ਬ੍ਰਾਂਡ ਪਾਏ ਹੋਣ, ਸ਼ੂ ਵੀ ਪਾਏ ਹੋਣ, ਬ੍ਰਾਂਡਾਂ ਦੇ ਕੱਪੜੇ ਵੀ ਪਾਏ ਹੋਣ।
ਭਾਜੀ, ਹਰ ਕੋਈ ਚਾਹੁੰਦਾ ਹੈ। ਅੱਜਕੱਲ ਕਿਹੜਾ ਬੰਦਾ ਨਹੀਂ ਹੈ ਜਿਹੜਾ ਨਹੀਂ ਚਾਹੁੰਦਾ ਹੋਣਾ? ਹਰ ਕੋਈ ਚਾਹੁੰਦਾ ਹੈ ਭਾਜੀ ਇੱਥੇ।
ਤੁਹਾਨੂੰ ਨਹੀਂ ਕਿਤੇ ਤੁਹਾਡੇ ਕਲਾਸਮੇਟ ਵਗੈਰਾ ਨੇ ਕਿਹਾ ਕਿ ਯਾਰ ਤੂੰ, ਅਸੀਂ ਜੌਬ ਕਰ ਰਹੇ ਹਾਂ, ਤੂੰ ਦੁਕਾਨ ਤੇ ਲੱਗਾ ਹੋਇਆ ਹੈ? ਜਾਂ ਸਟਾਰਟਿੰਗ ਦੇ ਵਿੱਚ ਹੁੰਦਾ ਹੀ ਹੈ ਕਿ ਜਦੋਂ ਬੰਦਾ ਟੀਨ ਏਜ ਦੇ ਵਿੱਚ ਹੁੰਦਾ ਤਾਂ ਬੰਦਾ ਸੋਚਦਾ।
ਹੁੰਦਾ ਹੀ ਹੁੰਦਾ ਹੈ ਭਾਜੀ। ਹਾਂਜੀ, ਸਕੂਲ ਲਾਈਫ ਦੇ ਵਿੱਚ ਬੜਾ ਕਹਤਾ, ਤੁਸੀਂ ਕੀ ਕਰੋਗੇ, ਤੁਸੀਂ ਕੀ ਕਰੋਗੇ, ਛੋਲੇ ਭਟੂਰੇ ਹੀ ਵੇਚੋਗੇ, ਛੋਲੇ ਭਟੂਰੇ ਹੀ ਵੇਚੋਗੇ। आज ਵੇਚ ਵੇਚ ਕੇ उनसे ਬੜੇ ਬਣ ਗਏ ਭਾਜੀ ਆਪਾਂ।
ਜਦੋਂ ਕੋਈ ਸੈਲੀਬ੍ਰਿਟੀ ਆਂਦਾ, ਤਾਰੀਫ ਕਰਦਾ ਤੁਹਾਡੀ, ਕੁਝ ਕਿਹਾ, ਕੁਝ ਕੰਪਲੀਮੈਂਟ ਯਾਦ ਨੇ? ਤੇ ਦੇਖ ਸਕਦੇ ਹੋ ਕਿੰਨਾ ਕੰਮ ਹੈਗਾ। ਜਦੋਂ ਸੈਲੀਬ੍ਰਿਟੀ ਆਂਦੇ, ਕੰਪਲੀਮੈਂਟ ਦਿੰਦੇ, ਕਿਸ ਤਰ੍ਹਾਂ ਦਾ ਫੀਲ ਹੁੰਦਾ?
ਭਾਜੀ, ਬਹੁਤ ਵਧੀਆ। ਇੱਕ ਤੋਂ ਇੱਕ ਮੈਂ ਕਿੱਸਾ ਦੱਸਦਾ ਤੁਹਾਨੂੰ।
ਹਾਂ।
ਇੱਕ ਆਪਣੇ ਸੰਜੇ ਮਿਸ਼ਰਾ ਭਾਜੀ ਆਏ ਸੀਗੇ, ਉਹ ਕਿਆ ਨਾਮ ਹੈ, ਆਪਣੇ ਜਿਹੜੇ ਗੋਲਮਾਲ 'ਚ, ਉਹ ਪਹਿਲੀ ਗੋਲਮਾਲ 'ਚ ਜਿਹੜੇ ਵਿਲਨ ਬਣੇ ਸੀਗੇ, ਮੇਨ ਕਾਮੇਡੀਅਨ, ਉਹ ਆਏ ਸੀਗੇ।
ਹਾਂਜੀ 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 ਅੱਛਾ।
ਸਾਨੂੰ ਤਾਂ ਪਤਾ ਨਹੀਂ ਲੱਗਿਆ, ਉਸ ਟਾਈਮ ਕਰੋਨਾ ਹਟੇ ਹਟੇ ਸੀਗਾ।
ਹਾਂ ਹਾਂ।
ਉਸ ਟਾਈਮ ਆਏ, ਉਸ ਟਾਈਮ ਉਹਨਾਂ ਨੇ ਦੱਸਿਆ, ਮਾਸਕ ਲਾਇਆ ਸੀਗਾ, ਚਸ਼ਮਾ ਲਾਇਆ ਸੀਗਾ, ਉੱਪਰ ਟੋਪੀ ਲਾਈ ਸੀਗੀ, ਮਤਲਬ ਕੋਈ ਬੰਦਾ ਪਛਾਣ ਨਹੀਂ ਸਕਦਾ ਸੀ ਉਹਨਾਂ ਨੂੰ। ਉਹ ਦੇਖ ਕੇ ਜਸਟ ਮੈਂ ਕਾਊਂਟਰ ਤੇ ਖੜਿਆ ਸੀਗਾ, ਉਹ ਆ ਕੇ ਕਰੇ ਮਾਸਕ ਨੀਚੇ ਕਰਕੇ, "ਟੇਬਲ ਮਿਲੇਗੀ ਕਿਆ?"
मतलब सर वेरी गुड, मतलब टेबल सर आपको क्यों नहीं मिलेगी जी? उनको बिठाया, उनके साथ क्रू भी ਆਇਆ ਸੀਗਾ, 8-9 ਬੰਦੇ ਸੀਗੇ ਉਹ, उनके साथ पूरा क्रू ਆਇਆ ਸੀਗਾ। उनको बिठाया, फिर एक दिन आए, दूजे दिन भी आए, तीजे दिन भी आए, जब तक 3 दिन रहे, 3 दिन उन्होंने लगातार खाया सर यहाँ पे।
ਫਿਰ ਤੀਜੇ ਦਿਨ ਕੁਝ ਕਹਿ ਕੇ ਗਏ, ਕੋਈ ਕੰਪਲੀਮੈਂਟ ਦਿੱਤਾ ਉਹਨਾਂ ਨੇ?
ਹਾਂ ਭਾਜੀ, ਬੜਾ ਅੱਛਾ ਕੰਪਲੀਮੈਂਟ ਦਿੱਤਾ। ਕਹਿ ਰਿਹਾ ਇਦਾਂ ਦੇ ਭਟੂਰੇ ਤਾਂ ਮੁੰਬਈ ਤੇ ਨਹੀਂ ਮਿਲਦੇ ਭਾਜੀ। ਭਾਜੀ, ਹੱਥ ਪਿੱਛੇ ਕਰੋ। ਕਹਿ ਰਹੇ ਇਹਨਾਂ ਦੇ ਇਦਾਂ ਦੇ ਭਟੂਰੇ ਪੂਰੇ ਮੁੰਬਈ 'ਚ ਨਹੀਂ ਮਿਲਦੇ, ਚਨੇ ਦਾ ਜਿਹੜਾ ਸਵਾਦ ਸੀਗਾ ਉਹ ਵੀ ਨਹੀਂ ਮਿਲਦੇ।
ਹੋਰ ਕੌਣ ਕੌਣ ਆਇਆ ਭਾਜੀ ਇੱਧਰ?
ਭਾਜੀ, ਇੱਧਰ ਬਾਦਸ਼ਾਹ ਆਇਆ ਸੀਗਾ, ਜਿਵੇਂ ਆਪਾਂ ਪਹਿਲੇ ਜਿਹੜੀ ਰੇੜੀ ਲਾਉਂਦੇ ਸੀਗੇ, ਉਸ ਟਾਈਮ ਬਾਦਸ਼ਾਹ ਵੀ ਆਂਦਾ ਸੀਗਾ, ਨਿੰਜਾ ਵੀ ਆਇਆ ਹੈ, ਇਹ ਆਪਣਾ ਕਿਆ ਨਾਮ ਹੈ ਉਹਦਾ, ਰਫਤਾਰ ਭਾਜੀ ਆਏ ਸੀਗੇ, ਰਫਤਾਰ ਭਾਜੀ ਆਏ ਸੀਗੇ। ਇੱਕ ਆਪਣਾ ਉਹ ਜਿਨ੍ਹਾਂ ਨੇ 8 ਵਜੇ ਕੇ ਸ਼ਰਾਬੀ ਆਤੇ ਫੋਨ ਆਉਣਗੇ, ਉਹ ਕਿਹੜੇ ਕਿਹੜੇ ਸਿੰਗਰ ਹੈ ਜੀ, ਨਾਮ ਭੁੱਲ ਗਿਆ ਮਾੜਾ ਜਿਹਾ।
ਤੁਸੀਂ ਤਾਂ ਭੁੱਲ ਵੀ ਜਾਂਦੇ ਹੋਵੋਗੇ ਕੋਈ ਸੈਲੀਬ੍ਰਿਟੀ ਆਂਦਾ ਨਾ, ਕਿਉਂਕਿ ਕੰਮ 'ਚ ਇਹ ਸਪੀਡ ਦੇਖੋ ਇਹਨਾਂ ਦੀ ਕਿੰਨੀ ਆ ਔਰ ਕੰਮ 'ਚ ਪੂਰੇ ਰੁੱਝੇ ਰਹਿੰਦੇ ਨੇ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਕੋਈ ਵੇਲ ਤਾਂ ਨਹੀਂ ਮਿਲਦੀ।
ਸ਼ਾਮ ਤੱਕ ਭਾਜੀ ਬਿਲਕੁਲ, यहाँ तक कि ਬਾਥਰੂਮ ਜਾਣ ਤੱਕ ਵੀ ਟਾਈਮ ਨਹੀਂ ਮਿਲਦਾ ਭਾਜੀ।
ਜਦੋਂ ਕੋਈ ਕਹਿੰਦਾ ਹੋਣਾ ਤੁਹਾਨੂੰ ਕਿ ਤੁਸੀਂ ਕੀ ਕਰੋਗੇ, ਛੋਲੇ ਭਟੂਰੇ ਹੀ ਬਣਾਓਗੇ, ਤਾਂ ਅੱਜ ਤੁਹਾਨੂੰ ਮਿਲਦੇ ਆ, ਕੁਝ ਗੱਲਬਾਤ ਹੁੰਦੀ ਆ ਉਹਨਾਂ ਦੇ ਨਾਲ?
ਭਾਜੀ, ਪਹਿਲੇ ਤੋਂ ਟੀਜ਼ਿੰਗ ਹੁੰਦੀ ਸੀ, ਹੁਣ ਸੈਲੂਟ ਵੱਜਦਾ ਹੈ। ਹਾਂਜੀ।
ਕੋਈ ਕਿੱਸਾ ਹੈਗਾ ਕੋਈ ਇਦਾਂ ਦਾ, ਕੋਈ ਦੱਸਣਾ ਚਾਹੋ, ਸ਼ੇਅਰ ਕਰਨਾ ਚਾਹੋ?
ਨਹੀਂ ਭਾਜੀ, ਆਪਣੇ ਇੱਕ ਬੰਦਾ ਹੁੰਦਾ ਸੀਗਾ ਸਾਡੇ ਕੋਲ, ਉਹ ਦੱਸਦਾ ਸੀਗਾ ਕਿ ਯਾਰ, ਮੇਰੇ ਟਿਊਸ਼ਨ ਵਾਲਾ ਵੀ ਕਹਿੰਦਾ ਸੀਗਾ, ਇਹ ਕਹਿੰਦਾ ਸੀਗਾ, ਬਰਾ ਤੁਸੀਂ ਬੜੇ ਹੋ ਕੇ ਸਾਡੇ ਛੋਲੇ ਭਟੂਰੇ ਵੇਚੋਗੇ, ਛੋਲੇ ਭਟੂਰੇ ਵੇਚੋਗੇ, ਇਹਦੇ ਤੇ ਕੀ ਕੀ ਬੁਰਾਈ ਹੈ ਭਾਜੀ? ਵੇਚ ਰਹੇ ਭਾਜੀ, ਅੱਜ ਕਾਮਯਾਬ ਹੈ।
ਇੱਕ ਦਿਨ 'ਚ ਕਿੰਨੇ ਛੋਲੇ ਭਟੂਰੇ, ਕਿੰਨੀ ਪਲੇਟ ਵਿਕ ਜਾਂਦੀ ਹੋਣੀ ਹੈ?
ਆਪਣੀ ਘੱਟੋ ਘੱਟ ਭਾਜੀ 1500 से 2000 के आसपास ਪਲੇਟें ਵਿਕ ਜਾਂती हैं।
2000 ਪਲੇਟਾਂ ਇੱਕ ਦਿਨ 'ਚ। ਔਰ ਸੈਟਰਡੇ ਸੰਡੇ ਨੂੰ ਕਿੱਦਾਂ ਰਹਿੰਦਾ ਕੰਮ?
ਸੈਟਰਡੇ ਸੰਡੇ ਨੂੰ ਡਬਲ ਰਸ਼ ਰਹਿੰਦਾ ਹੈ, ਆਪਾਂ ਉਸ ਤੋਂ ਡਬਲ ਹੀ ਸਮਾਨ ਬਣਾਉਂਦੇ ਲਾਉਂਦੇ।
ਫਿਰ ਕਿੱਦਾਂ ਚੱਲ ਰਹੀ ਹੈ ਲਾਈਫ? ਲੋਕੀ ਜੌਬ ਵੀ ਕਰਦੇ ਹੋਣੇ ਆ ਤੁਹਾਡੇ ਨਾਲ ਦੇ, ਔਰ ਕਈ ਤਰ੍ਹਾਂ ਦੀ ਤੁਹਾਨੂੰ ਪਹਿਲਾਂ ਫੀਲਿੰਗ ਵੀ ਆਂਦੀ ਹੋਣੀ ਹੈ ਕਿ ਆਖਰ ਹੁਣ ਆਪਾਂ ਇੱਕ ਵਾਰੀ ਤਾਂ ਬੰਦਾ ਸੋਚਦਾ ਹੀ ਹੈ, ਬੱਚਾ ਸੋਚਦਾ ਕਿ ਯਾਰ ਸੱਚੀ ਲੋਕੀ ਠੀਕ ਕਹਿ ਰਹੇ ਕਿ ਗਲਤ ਕਹਿ ਰਹੇ, ਕਰਾਂਗੇ ਕੀ ਆਪਾਂ ਜ਼ਿੰਦਗੀ 'ਚ?
ਇਦਾਂ ਦੀ ਗੱਲ ਨਹੀਂ ਹੈ ਕਿ ਮੈਂ ਵੀ ਜੌਬ ਟਰਾਈ ਕਰਕੇ ਦੇਖੀ ਹੈ। ਮੈਂ ਵੀ ਜੌਬ ਟਰਾਈ ਕਰਕੇ ਦੇਖੀ ਹੈ, ਇਦਾਂ ਦੀ ਗੱਲ ਨਹੀਂ ਹੈ। ਮੈਂ ਘੱਟੋ ਘੱਟ 4-5 ਸਾਲ ਜੌਬ ਕਰਕੇ ਦੇਖੀ ਹੈ। ਪਰ ਜੌਬ ਤੇ ਇਤਨਾ ਬੈਨੀਫਿਟ ਨਹੀਂ ਹੈ ਜਿੰਨਾ ਆਪਣੇ ਕੰਮ ਤੇ ਹੈ।
ਆਪਣੇ ਕੰਮ ਔਰ ਜੌਬ ਦੇ ਵਿੱਚ ਕੀ ਫਰਕ, ਕੀ ਡਿਫਰੈਂਸ ਲੱਗਿਆ ਤੁਹਾਨੂੰ?
ਭਾਜੀ, ਜ਼ਮੀਨ ਆਸਮਾਨ ਦਾ ਫਰਕ ਹੈ ਜੀ। ਆਪਣੇ ਕੰਮ 'ਚ ਤੁਸੀਂ 10 ਬੰਦਿਆਂ ਨੂੰ ਕਹਿ ਸਕਦੇ ਹੋ, ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ, ਪਰ ਜੌਬ ਦੇ ਵਿੱਚ ਤੁਸੀਂ ਉਹਨਾਂ ਦੇ ਕਹਿਣ ਤੇ ਚੱਲਣਾ ਪੈਣਾ।
ਜਿਵੇਂ ਉਹ कहेंगे सीधे रहो तो लेफ्ट, राइट बोलेंगे तो राइट रहना पड़ेगा।
ਦੇਖੋ, ਚੰਡੀਗੜ੍ਹ ਦੀ ਗੱਲ ਕਰ ਲਈਏ, ਨਾਲ ਪੰਜਾਬ ਹੈਗਾ ਹੈ ਨਾ, ਮੋਹਾਲੀ, ਉਹਦੇ ਵਿੱਚ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਹੁਣ ਟ੍ਰੈਂਡ ਬਣ ਗਿਆ ਬਾਹਰ ਜਾਣ ਦਾ। ਜਾਂ ਤਾਂ ਕਹਿੰਦੇ ਆ ਨੌਜਵਾਨ ਕਹਿੰਦੇ ਕਿ ਸਾਨੂੰ ਓਪਰਚੁਨਿਟੀ ਨਹੀਂ ਹੈਗੀ ਜੌਬ ਦੀ, ਅਸੀਂ ਪੜ੍ਹੇ ਲਿਖੇ ਹੈਗੇ ਆ। ਉਹ ਲੋਕੀ ਬਾਹਰ ਜਾ ਕੇ ਵੀ ਲੇਬਰ ਕਰਦੇ ਆ। ਫਿਰ ਉਹਨਾਂ ਨੂੰ ਕੋਈ ਕੁਝ ਐਗਜ਼ਾਮਪਲ ਦੇਣਾ ਚਾਹੋਗੇ, ਕੁਝ ਉਹਨਾਂ ਦੇ ਕੋਈ ਗੱਲ ਕਹਿਣਾ ਚਾਹੋਗੇ?
ਭਾਜੀ, ਉਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਹਾਂ ਕਿ ਕੰਮ ਚਾਹੇ ਛੋਟਾ ਕਰੋ ਚਾਹੇ ਵੱਡਾ ਕਰੋ, ਕੰਮ ਕੰਮ ਹੀ ਹੁੰਦਾ ਹੈ। ਦੂਜਿਆਂ ਦੇ ਤਰਲੇ ਤੇ ਕਿਉਂ ਕਰਨਾ ਭਾਜੀ? ਆਪਣਾ ਕਰੋ, ਆਪਣਾ ਕਰੋ ਤੇ ਸਕਸੈਸਫੁਲ ਹੋ। ਇੱਕ ਨਾ ਇੱਕ ਦਿਨ ਕਾਮਯਾਬੀ ਭਾਜੀ ਜ਼ਰੂਰ ਮਿਲਣੀ ਹੈ।
ਅਗਰ ਤੁਸੀਂ ਮਿਹਨਤ ਸੱਚੇ ਦਿਲ ਨਾਲ, ਸ਼ਿੱਦਤ ਨਾਲ
ਭਾਜੀ, ਹਾਂਜੀ ਹਾਂਜੀ, ਚਾਹੇ ਇੱਥੇ ਕਰ ਲਓ ਚਾਹੇ ਬਾਹਰ ਕਰ ਲਓ, ਕੰਮ ਤਾਂ ਉੱਥੇ ਵੀ ਕਰਨਾ ਪੈਣਾ, ਇੱਧਰ ਵੀ ਕਰਨਾ ਪੈਣਾ।
ਦੇਖੋ, ਇੱਧਰ ਤਾਂ ਕਹਿੰਦੇ ਕਿ ਸੰਗਦੇ ਆ, ਬਾਹਰ ਜਾ ਕੇ ਲੇਬਰ ਵਰਕ ਵੀ ਕਰਦੇ ਆ। ਕਹਿੰਦੇ ਕਿ ਫਿਰ ਇੱਧਰ ਉੱਧਰ 12 12, 14 14, 16 16 ਘੰਟੇ ਸ਼ਿਫਟਾਂ ਲਾਉਂਦੇ, ਕਿ ਅਗਰ ਇੱਧਰ ਇੰਨਾ ਕੰਮ ਕਰ ਲੈਣ।
ਗੱਲ ਤਾਂ ਉਹੀ ਹੈ ਭਾਜੀ, ਇੱਧਰ ਬੰਦਾ ਕੋਈ ਕੰਮ ਕਹਿ ਦੇ ਕਿ ਉਸ ਨੂੰ, ਉਸ ਬੰਦੇ ਨੂੰ ਕਿ ਇਹ ਕੰਮ ਕਰਦੇ, ਉਹ ਕੰਮ ਕਰਦੇ, ਇੱਧਰ ਕੰਮ ਕਰਨ ਤੋਂ ਸੰਗਦੇ ਹੈ ਸਾਰੇ ਕੇ ਸਾਰੇ। ਪਰ ਉਹੀ ਕੰਮ ਤੁਸੀਂ ਬਾਹਰ ਜਾ ਕੇ ਕਰ ਰਹੇ ਹੋ, ਗਟਰਾ ਸਾਫ਼ ਕਰ ਰਹੇ ਹੋ, ਇਹ ਕਰ ਰਹੇ ਹੋ, ਉਹ ਕਰ ਰਹੇ ਹੋ, ਉਹ ਚੀਜ਼ ਗਲਤ ਹੈ ਨਾ ਭਾਜੀ।
ਹੁਣ ਤੁਹਾਨੂੰ ਕਿੰਨੇ ਸਾਲ ਹੋ ਗਏ ਇੱਧਰ?
1978 ਮੇਰੇ।
ਤੁਹਾਨੂੰ ਇੱਧਰ ਆਂਦੇ?
मेरे को भाजी इधर से हो गए हैं ऑलमोस्ट 10 ईयर हो गए।
ਵਿਆਹ ਹੋ ਗਿਆ ਤੁਹਾਡਾ?
हाँ जी भाजी।
ਹੋਰ ਕਿੰਨੇ ਭਰਾ ਹੈਗੇ ਤੁਹਾਡੇ?
ਇੱਕ ਭਰਾ, ਇੱਕ ਭੈਣ ਹੈ ਭਾਜੀ।
ਉਹ ਭਰਾ ਆਂਦਾ ਹੈ ਕਦੇ ਕਦੇ ਕਿ ਨਹੀਂ?
ਹੈ, ਹਾਲੇ ਸਵੇਰੇ ਹੀ ਆ ਕੇ ਗਿਆ ਹੈ ਭਾਜੀ, ਉਹ ਹਾਲੇ ਕਾਲਜ ਤੇ ਹੀ ਹੈ, ਨਿਆਣਾ ਹੈ।
ਤੇ ਅਗਰ ਲੋਕਾਂ ਨੇ ਅਗਰ ਛੋਲੇ ਭਟੂਰੇ ਖਾਣੇ ਆ ਕਿਉਂਕਿ ਸੰਡੇ ਨੂੰ ਕ੍ਰੇਵਿੰਗ ਜੀ ਹੁੰਦੀ ਹੈ, ਯਾਰ ਕੁਝ ਅੱਜ ਚੀਟ ਕਰੀਏ, ਅੱਜ ਛੋਲੇ ਭਟੂਰੇ ਖਾਣੇ ਆ, ਜਿਹਦੀ ਛੁੱਟੀ ਹੁੰਦੀ ਹੈ, ਉਹਨਾਂ ਨੂੰ ਕਿੱਥੇ ਆਣਾ ਪਊਗਾ ਤੇ ਕੀ ਕੀ ਚੀਜ਼ਾਂ ਮਿਲਣਗੀਆਂ ਇੱਥੇ ਛੋਲੇ ਭਟੂਰੇ ਦੇ ਇਲਾਵਾ?
ਭਾਜੀ, ਆਪਣੇ ਕੋਲ ਤੋਂ ਪਹਿਲਾਂ ਦੀ ਆਪਣੇ ਕੋਲ छोले भटूरे, छोले चावल, दो तरह की लस्सियाँ मिलेंगी आपको जी, एक स्वीट वालों को भी और एक सॉल्ट लवर वालों को भी। दोनों तरह की हमने लस्सियाँ रखी हुई हैं। बाकी एलांटे मॉल के जस्ट मेन गेट से लेफ्ट की तरफ को आप जाओगे तो आपको MW market मिलेगी, फ्रंट में ही आपको खिड़की वाला का ब्लैक सा बोर्ड दिख जाएगा।
ਠੀਕ ਹੈ, ਤੇ ਦੇਖ ਸਕਦੇ ਹੋ ਭਾਈ ਸਾਡੇ ਨਾਲ ਸੀਗੇ ਔਰ ਗੱਲ ਕੀਤੀ ਹੈ ਔਰ ਕਹਿ ਰਹੇ ਕਿ 2000 ਪਲੇਟਾਂ ਜਿਹੜੀਆਂ ਨੇ ਆਮ ਦਿਨ ਦੇ ਵਿੱਚ ਵਿਕਦੀਆਂ ਨੇ ਔਰ ਸੈਟਰਡੇ ਸੰਡੇ ਨੂੰ ਕੰਮ ਡਬਲ ਹੋ ਜਾਂਦਾ ਹੈ। ਤੇ ਤਸਵੀਰਾਂ ਦੇਖ ਕੇ, ਹੋਰ ਵੀ ਤਸਵੀਰਾਂ ਦਿਖਾਵਾਂਗੇ ਥਾਲੀ ਦੀਆਂ, ਟੇਸਟ ਵੀ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਸਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਔਰ ਤੁਸੀਂ ਕਿੱਥੇ ਖਾਣਾ ਆ ਸਕਦੇ ਹੋ। ਇਹ ਤਾਂ ਭਾਜੀ ਨੇ ਦੱਸ ਹੀ ਦਿੱਤਾ ਔਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਤੇ ਥਾਲੀ ਆ ਚੁੱਕੀ ਹੈ ਔਰ ਭਟੂਰਾ ਮੇਰੇ ਢਿੱਡ ਵਾਂਗ ਪੂਰਾ ਫੁੱਲਿਆ ਹੋਇਆ ਹੈ ਔਰ ਭਟੂਰਾ ਦੇਖ ਕੇ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਔਰ ਕਰੰਚੀ ਪੂਰਾ ਹੈ। ਔਰ ਨਾਲ ਰਾਈਸ ਨੇ, ਇੱਕ ਕੰਬੋ ਦਿੰਦੇ ਆ ਕਿ ਰਾਈਸ ਵੀ ਹੁੰਦੇ ਆ, ਨਾਲ ਭਟੂਰਾ ਵੀ ਹੁੰਦਾ, ਛੋਲੇ ਹੁੰਦੇ ਆ, ਨਾਲ ਰਾਇਤਾ ਹੁੰਦਾ, ਨਾਲ ਸੈਲਡ ਹੁੰਦੀ ਹੈ। ਚਲੋ ਟੇਸਟ ਕਰਕੇ ਦੇਖਦੇ ਹਾਂ ਕਿੱਦਾਂ ਹੈਗਾ। ਨਾਂ ਤਾਂ ਬਹੁਤ ਸੁਣਿਆ ਇਹਨਾਂ ਦਾ ਪਿਛਲੇ 45 ਸਾਲਾਂ ਤੋਂ।
ਸੱਚੀ ਬਹੁਤ ਘੈਂਟ ਹੈਗਾ ਤੇ ਨਾਲ ਨਾਲ ਰਾਈਸ ਵੀ। ਸੱਚੀ ਅਲਟੀਮੇਟ ਆ। ਅਗਰ ਤੁਸੀਂ ਵੀ ਸੰਡੇ ਨੂੰ ਤੁਹਾਨੂੰ ਵੀ ਕ੍ਰੇਵਿੰਗ ਹੁੰਦੀ ਔਰ ਸੋਚਦੇ ਹੋ ਕਿ ਛੋਲੇ ਭਟੂਰੇ ਹੋਣ ਜਾਂ ਫਿਰ ਪੂਰਾ ਕੰਬੋ ਹੋਵੇ, ਰਾਈਸ, ਚਨਾ ਭਟੂਰਾ, ਛੋਲੇ ਹੋਣ, ਨਾਲ ਲੱਸੀ ਹੋਵੇ, ਤਾਂ ਇਹ ਜਗ੍ਹਾ ਤੁਹਾਡੇ ਲਈ ਹੈਗੀ ਆ। ਔਰ ਅਸੀਂ ਬਿਲਕੁਲ ਅਲਾਂਟੇ ਮਾਲ ਦੇ ਜਿਹੜਾ ਮੇਨ ਗੇਟ ਆ, ਉਹਦੇ ਨਾਲ ਵਾਲੀ ਮਾਰਕੀਟ 'ਚ ਹੈਗੇ ਆ ਔਰ ਇੱਧਰ ਇਹਨਾਂ ਦੀ ਦੁਕਾਨ ਦਾ ਹੈਗਾ ਖਿੜਕੀ ਵਾਲਾ ਔਰ ਸਵੇਰ ਤੋਂ ਹੀ ਸ਼ਾਮ ਤੱਕ ਇੱਧਰ ਲੰਬੀਆਂ ਕਤਾਰਾਂ ਲੱਗਦੀਆਂ ਨੇ। ਤੇ ਸਾਰੀਆਂ ਤਸਵੀਰਾਂ ਦਿਖਾਈਆਂ ਨੇ, ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ। ਇਦਾਂ ਹੀ ਦੇਖਦੇ ਰਹੋ foodie jay ਨੂੰ। ਧੰਨਵਾਦ।